ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਆ? ਅੱਜ ਸ਼ੌਂਕ ਕਰਾਉਂਦੇ ਤੁਹਾਨੂੰ ਆਪਾਂ ਨਵੇਂ ਪੱਠੇ ਜਿਹੜੇ ਉਡਾਉਂਦੇ ਆ ਬਾਈ। ਆਹ ਆ ਉਹ ਬੱਚੇ, ਇਹ ਉਡਾਉਣੇ ਸ਼ੁਰੂ ਕੀਤੇ ਹੋਏ ਆ। ਬਹਿਰੀ ਬਹੁਤ ਪੈਂਦੀ ਆ, ਆਤਿਸ਼ਬਾਜ਼ੀ ਤੇ ਆਤਿਸ਼ਬਾਜ਼ੀ ਚਲਾਉਣੀ ਪੈਂਦੀ ਆ। 50 ਪੀਸ ਪਹਿਲਾਂ ਮੰਗਾਏ ਸੀ ਤੇ 100 ਪੀਸ ਹੁਣ ਹੋਰ ਮੰਗਾ ਲਿਆ। ਤੇ ਆਹ ਨੇ ਪੱਠੇ ਆਪਣੇ ਜਿਹੜੇ ਟੋਟਲ ਇਹ 9 ਪੱਠੇ ਆ, 10 ਸੀ, ਇੱਕ ਘਟ ਗਿਆ, ਬਹਿਰੀ ਲੈ ਗਈ, ਉਹ ਲਗੜ ਲੈ ਗਿਆ, ਬਹਿਰੀ ਨੇ ਨਹੀਂ ਖੜਿਆ। ਵੱਡਾ ਚਿੱਟਾ ਜਿਹੜਾ ਥੱਲੋਂ ਲਗੜ ਹੁੰਦਾ ਉਹ ਲੈ ਕੇ ਗਿਆ ਬਾਈ। ਇਹਦੇ ਵਿੱਚ ਤਿੰਨ ਜਿਹੜੇ ਆਪਣੇ ਸ਼ਾਹ ਅੱਖੇ ਫੌਜੀ ਧਮੋਟ ਵਾਲੇ ਆ, ਚਾਰ ਚਾਰ ਸ਼ਾਹ ਅੱਖੇ, ਤੇ ਬਾਕੀ ਇਹ ਲਾਲ ਚੀਨੇ ਆ, ਘਰ ਦੇ ਹੀ ਆ ਲਗਭਗ। ਤੇ ਹੁਣ ਇਹਨਾਂ ਦਾ ਰਿਜ਼ਲਟ ਲੈਣ ਦੇ ਉਡਾਉਣ ਦੇ, ਵਧੀਆ ਉਡਾਰ ਆਉਣ ਡਈ ਆ, ਪਰ ਬਹਿਰੀ ਬਹੁਤ ਪੈਂਦੀ ਆ। ਇੱਕ ਦਿਨ ਦੇ ਵਿੱਚ ਹੀ ਮੇਰੇ ਖਿਆਲ ਦੇ ਨਾਲ ਆਪਾਂ 15 ਆਤਿਸ਼ਬਾਜ਼ੀਆਂ ਚਲਾ ਦਿੱਤੀਆਂ ਹੋਣੀਆਂ। ਐ ਲਓ ਬਈ, ਕਰੋ ਸ਼ੌਂਕ ਮੇਰੇ ਵੀਰ। ਤੇ ਨਵੇਂ ਬੱਚੇ ਹੋਰ ਹੁਣ ਆਪਣੇ ਤਿਆਰ ਹੋ ਗਏ ਕਾਫੀ, ਬਾਬੇ ਦੀ ਕਿਰਪਾ ਨਾਲ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਉਹ ਆਹ ਨੇ ਬਾਈ, ਆਹ ਕਾਲਾ ਬੱਚਾ ਨਿਕਲ ਆਇਆ ਆਪਣਾ, ਕਾਲਿਆਂ ਨੇ ਕੱਢਤਾ ਬਾਈ। ਕਾਲਿਆਂ ਨੇ, ਕਾਲੇ ਜਿੱਦਾਂ ਦੀ ਕਬੂਤਰੀ ਆ, ਇੱਕ ਉੱਦਾਂ ਦਾ ਨਿਕਲਿਆ ਤੇ ਇੱਕ ਜਿੱਦਾਂ ਦਾ ਨਰ ਮਾਦੀ ਆ ਉੱਦਾਂ ਦਾ। ਨਰ ਮਾਦੀ ਦੋਨਾਂ ਨੇ ਇੱਕ ਇੱਕ ਆਪਣੇ ਆਪਣੇ ਵਰਗਾ ਕੱਢਿਆ। ਤੇ ਆਹ ਕੋਕਾ ਕੋਲਾ ਦਾ ਰੱਤੀ ਦਾ ਆ ਜਿਹੜਾ ਇਹ ਸਾਹਮਣੇ ਦੇਖ ਰਿਹਾ, ਨਾਲ ਟੈਂਕੀ ਵਾਲਾ ਜਿਹੜਾ ਕਬੂਤਰ ਲੱਗਾ ਪਿਆ ਉਹ ਆ। ਆਹ ਇੱਕ ਦੇ ਮੋਢਿਆਂ ਤੇ ਤੋਤੀਆ ਰੰਗ ਲੱਗੇ ਨਾ, ਪੈਰਟ ਕਲਰ, ਸਿਰਫ ਇਹ ਇੱਕ ਆਪਣੇ ਘਰ ਦਾ ਨਹੀਂ, ਇਹ ਬਾਈ ਧੀਰੇ ਸਰਪੰਚ ਦੇ ਘਰ ਦਾ, ਲੱਲੂਆਣੇ ਵਾਲੇ ਦਾ। ਬਾਕੀ ਸਾਰੇ ਜਿਹੜੇ ਆਪਣੇ ਘਰ ਦੇ ਹੀ ਆ। ਆਹ ਡੱਬਿਆਂ ਨੇ ਕੱਢਿਆ ਡੱਬਾ ਇੱਕ, ਇੱਕ ਉਹ ਕੋਨੇ ਦੇ ਵਿੱਚ ਬੈਠਾ ਬਈ ਡੱਬਾ, ਉਹ ਜਿਹੜਾ ਡੱਬਾ ਹੈਗਾ ਬਾਈ ਗਗਨੇ ਬਾੜੇਵਾਲ ਵਾਲੀ ਕਬੂਤਰੀ ਆ ਜਿਹੜੀ, ਉਹਨੇ ਕੱਢਿਆ। ਤੇ ਇਹ ਜਿੰਨੇ ਵੀ ਆ ਹੁਣ ਬਾਬੇ ਦੀ ਕਿਰਪਾ ਦੇ ਨਾਲ ਸਾਰੇ ਉੱਡਣਗੇ। ਬੜੀ ਦੇਰ ਬਾਅਦ ਜਿਹੜਾ ਪੂਰ ਆਇਆ ਬੱਚਿਆਂ ਦਾ ਆਪਣੇ ਖੁੱਡੇ ਦੇ ਵਿੱਚ, ਨਹੀਂ ਤੇ ਆਪਣੇ ਮਾਰੀ ਜਾਂਦੇ ਸੀਗੇ ਹੀ, ਆਂਡਿਆਂ ਚੋਂ ਨਹੀਂ ਨਿਕਲਦੇ। ਵੱਡਾ ਕਾਰਨ ਹੀ ਇਸ ਵਾਰ ਆਪਾਂ ਕੈਲਸ਼ੀਅਮ ਵਗੈਰਾ ਹਰ ਚੀਜ਼ ਜਿਹੜੀ ਆ ਪ੍ਰੋਪਰ ਤਰੀਕੇ ਦੇ ਨਾਲ ਪਾਈ ਆ। ਤੇ ਤੁਹਾਨੂੰ ਦੱਸ ਦਿੰਦੇ ਆ ਬਾਈ ਆਪਾਂ ਕੀ ਕੁਛ ਪਾਉਂਦੇ ਆ ਇਹਨਾਂ ਨੂੰ। ਆਹ ਲਓ ਬਾਈ, ਇਹ ਦੇਖੋ, ਇੱਕ ਸਪੈਸ਼ਲ ਚੀਜ਼ ਦੱਸੀਏ, ਜਿਹੜੇ ਕਬੂਤਰਾਂ ਦੇ ਪਰ ਪੱਟੇ ਸੀ ਨਾ, ਉਹਨਾਂ ਨੂੰ ਆਪਾਂ ਇਹ ਜਿਹੜਾ ਕੈਲਸ਼ੀਅਮ ਤੇ ਆਇਰਨ ਵਿਟਾਮਿਨ ਵੀ ਹੈ ਇਹਦੇ ਵਿੱਚ, ਇਹ ਸਪੈਸ਼ਲ ਆਪਾਂ ਇਹਨਾਂ ਨੂੰ ਪਾਇਆ ਐਰਕਾਂ। ਆਹ ਦੇਖ ਲਓ ਮੇਰੇ ਭਰਾ, ਬੋਤਲ ਦੇ ਉੱਪਰ ਸਾਰਾ ਦਿੱਤਾ ਹੋਇਆ ਆ, ਠੀਕ ਆ ਜੀ। 150 ਰੁਪਏ ਪ੍ਰਿੰਟ ਆ, ਡਾਕਟਰ ਕੋਲ ਲਈ ਸੀ ਮੈਡੀਕਲ ਤੋਂ, ਮੈਨੂੰ ਯਾਦ ਨਹੀਂ ਉਹਨੇ ਕਿੰਨੇ ਦੀ ਦਿੱਤੀ ਸੀ। 200 ml ਦੀ ਇਹ ਸ਼ੀਸ਼ੀ ਆ ਔਰ ਇਹ ਪਾਣੀ 'ਚ ਮਿਕਸ ਕਰਕੇ ਮੈਂ ਪਾ ਰਿਹਾ। 5 ml litre ਦੇ ਹਿਸਾਬ ਨਾਲ ਜਾਂ 3 ml litre ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ, 3 ਤੋਂ 5 ml, ਠੀਕ ਹੈ ਜੀ। ਤੇ ਆਹ ਹੈ ਪੀਜਨ ਸਟਰੋਂਗ ਹੈਲਥ, ਜਿਹੜੀ ਆਪਣੀ ਟੌਪ ਦੀ ਦਵਾਈ ਹੈ, ਜਿੰਨਾ ਕਬੂਤਰ ਨਹੀਂ ਢਿੱਲਾ ਮੱਠਾ ਹੁੰਦਾ ਬਾਈ, ਚਾਹੇ ਕੁਛ ਹੋ ਜਾਵੇ। ਬਹੁਤ ਵਧੀਆ ਰਿਜ਼ਲਟ ਹੈ।
ਤੇ ਆਹ تہانوں پتا ای آ، ਨੋਟਿਕਸ ਪਾਊਡਰ ਆ ਬਾਈ, ਠੀਕ ਆ ਜੀ। ਤੇ ਆਹ ਸ਼ੀਸ਼ੀਆਂ ਤੁਸੀਂ ਦੇਖ ਲਓ, ਆਹ ਕੀੜਿਆਂ ਵਾਲੀ ਐਵੀਟਰੋਲ ਬਾਹਰ ਵਾਲੀ ਆ ਬਾਈ, ਮਲਟੀ ਵਿਟਾਮਿਨ ਆ, ਸਾਰੀਆਂ ਦਵਾਈਆਂ ਕਹਿਣ ਦਾ ਮਤਲਬ ਅਸੀਂ ਰੱਖੀਆਂ ਹੋਈਆਂ। ਇਹ ਦੇਖੋ, ਆਪਾਂ ਇੱਥੋਂ ਮੁੱਕਣ ਨਹੀਂ ਦਿੰਦੇ ਬਾਈ। ਕਬੂਤਰ ਵੀ ਫੇਰ ਹੀ ਤੰਦਰੁਸਤ ਆ ਬਾਈ ਪੂਰੇ ਦੇ ਪੂਰੇ ਆਪਣੇ। ਬਾਕੀ ਵੀ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ, ਨਾਲ ਦਵਾਈਆਂ ਦੇ ਵੀ ਦੱਸਦੇ ਆ। ਤੇ ਆਹ ਆ ਆਪਣਾ ਹਰਪ੍ਰੀਤ ਲੱਲਿਆਂ ਵਾਲਾ ਜੋੜਾ, ਵੱਡਾ ਸ਼ਾਹ ਅੱਖਾ ਜੂੜੀ ਵਾਲਾ ਤੇ ਨਾਲ ਸ਼ਾਹ ਅੱਖੀ ਮਦੀਨਾ, ਅੰਡੇ ਦੇਣ ਵਾਲੀ ਆ। ਦੇਖਦੇ ਆ, ਪਿਛਲੀ ਵਾਰ ਇਹਨਾਂ ਨੇ ਕੱਚੇ ਆਂਡੇ ਲਾਏ ਸੀ, ਐਰਕਾਂ ਦੇਖਦੇ ਆ ਪੱਕੇ ਲਾਉਂਦੀ ਆ ਕਿ ਜਾਂ ਕੱਚੇ। ਤੇ ਆਹ ਜੋੜਾ ਇਹਦੇ ਚ ਆ ਗਿਆ ਬਾਈ। ਇਹ ਪੁੰਨੂ ਵਾਲਾ ਕਬੂਤਰ ਆ ਖੱਟੀਆਂ ਦਾ, ਤੇ ਨਾਲ ਕਬੂਤਰੀ ਜਿਹੜੀ ਆ ਬਾਈ ਹਨੀ ਸਰਪੰਚ ਪੂਹਲੀ ਵਾਲਿਆਂ ਦੇ ਘਰੋਂ ਆਈ ਹੋਈ ਆ, ਤੇ ਬਾਈ ਹੁਣਾਂ ਦੇ ਘਰੋਂ ਆਪਾਂ ਲੈ ਕੇ ਆਏ ਸੀ। ਵਧੀਆ ਉੱਡਦੇ ਨੇ ਇਹਨਾਂ ਦੇ, ਤੇ ਮੈਂ ਕਿਹਾ ਦੇਖਦੇ ਆ ਰਿਜ਼ਲਟ ਲੈ ਕੇ ਕੀ ਰਿਜ਼ਲਟ ਆਉਂਦਾ ਆ। ਤੇ ਬਾਕੀ ਇਹ ਜਿਹੜੇ ਪੱਠੇ ਆਪਣੇ ਉੱਡ ਰਹੇ ਨੇ, ਇਹ ਬਾਜੀ ਛੱਡਾਂਗੇ ਬਾਈ, ਤੁਹਾਨੂੰ ਦੱਸਾਂਗੇ ਵੀ ਇਹਨਾਂ ਦਾ ਕੀ ਰਿਜ਼ਲਟ ਆਉਂਦਾ ਜਦੋਂ ਬਾਜੀ ਛੱਡੇ ਤਾਂ। ਤਿੰਨ ਚਾਰ ਇਹਦੇ ਵਿੱਚ ਉਸਤਾਦ ਫੌਜੀ ਧਮੋਟ ਵਾਲੇ ਆ, ਤੇ ਬਾਕੀ ਜਿਹੜੇ ਹੈਗੇ ਆ ਉਹ ਅਲੱਗ-ਅਲੱਗ ਨਸਲਾਂ ਦੇ ਆ। ਤੇ ਇਹ ਸਾਡੇ ਛੋਟੇ ਬੱਚੇ ਜਿਹੜੇ ਨਵੇਂ ਹੁਣ ਛਤਰੀਆਂ ਤੇ ਬਹਾਉਂਦੇ ਆਪਾਂ ਇਹਨਾਂ ਨੂੰ। ਇਸ ਵਾਰ ਨਵੇਂ ਬੱਚੇ ਵਧੀਆ ਪਲੇ ਆ, ਇਹੀ ਜਿਹੜੇ ਅਗਲੇ ਸਾਲ ਵੀ ਉਡਾਵਾਂਗੇ, ਸਾਉਣ ਭਾਦੋ ਦੀਆਂ ਦੁਸਰਾਂ ਦੇ ਵਿੱਚ ਵੀ ਜਿਹੜੇ ਆ ਬਾਈ ਇਹੀ ਛੱਡਾਂਗੇ। ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ ਮਿੱਤਰੋ। ਲਾਲ ਰੱਤੇ, ਲਾਲ ਚੀਨੇ ਸਾਰੇ ਹੀ ਬਣ ਗਏ ਐਰਕਾਂ। ਬਾਕੀ ਹੋਰ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਕਬੂਤਰਾਂ ਦਾ। ਇੱਧਰ ਆ ਆਪਣੇ ਉੱਡਣ ਵਾਲੇ ਨਰ ਬਾਈ, ਇਹਦੇ ਵਿੱਚ ਪਰ ਕਾਫੀ ਵੱਡੇ ਵੱਡੇ ਆ ਗਏ ਆ ਹੁਣ ਇਹਨਾਂ ਦੇ। ਕੁਝ ਉੱਪਰ ਵੀ ਬੈਠੇ ਹੋਏ ਨੇ। ਇਹ ਸਾਰੇ ਦੇ ਸਾਰੇ ਜਿਹੜੇ ਇਸ ਸਾਲ ਉੱਡਣਗੇ ਬਾਈ ਉਹ ਹੈ। ਇਹਨਾਂ ਦੇ ਅਜੇ ਆਪਾਂ ਰੰਗ ਨਹੀਂ ਲਾਏ, ਪਰ ਅਜੇ ਇਹਨਾਂ ਦੇ ਛੋਟੇ ਆ, ਅਜੇ ਲੈ ਜਾਣਗੇ 10-15 ਦਿਨ ਮੇਰੇ ਹਿਸਾਬ ਨਾਲ ਪਰ ਵੱਡੇ ਹੁੰਦੇ ਹੁੰਦੇ ਇਹਨਾਂ ਦੇ। ਇਹਨਾਂ ਨੂੰ ਸਟਾਰਟ ਕਰਾਂਗੇ ਆਪਾਂ ਵਿਸਾਖੀ ਤੋਂ। ਪਹਿਲਾਂ ਜਿਹੜੇ ਲੈਸ ਪਰ ਹੋਏ ਦੇ ਆ ਉਹ ਆਪਾਂ ਸਟਾਰਟ ਕਰ ਲਏ ਆ, 10 ਬੱਚੇ ਹੈਗੇ ਆ ਪਹਿਲਾਂ ਛੱਡਣੇ ਹੋਏ ਤਾਂ। ਬਾਕੀਆਂ ਨੂੰ ਜਿਹੜਾ ਹੈਗਾ ਲੇਟ ਸਟਾਰਟ ਕਰਾਂਗੇ, ਕਿਉਂਕਿ ਇੱਥੇ ਬਹਿਰੀ ਬਹੁਤ ਪੈਂਦੀ ਆ ਬਾਈ। ਜਿੰਨੀ ਦੇਰ ਬਹਿਰੀ ਨਹੀਂ ਹਟਦੀ, ਉਨੀ ਦੇਰ ਤੱਕ ਆਪਾਂ ਕੁਝ ਕਰ ਨਹੀਂ ਸਕਦੇ। ਉਨੀ ਦੇਰ ਤੱਕ ਉਡਾਉਣਾ ਨਾ ਉਡਾਉਣਾ ਇੱਕ ਬਰਾਬਰ ਹੀ ਆ ਸਾਡਾ, ਕਿਉਂਕਿ ਜੇਕਰ ਆਪਾਂ ਆਤਿਸ਼ਬਾਜ਼ੀ ਨਾ ਚਲਾਈਏ ਤੇ ਡੇਲੀ ਇੱਕ ਦੋ ਬਹਿਰੀ ਲੈ ਕੇ ਜਾਂਦੀ ਆ ਬਾਈ, ਡੇਲੀ ਦੇ ਇੱਕ ਦੋ, ਇੰਨੀ ਜ਼ਿਆਦਾ ਬਹਿਰੀ ਪੈਂਦੀ ਆ। ਬਾਕੀ ਸ਼ੌਂਕ ਕਰਾਉਂਦੇ ਤੁਹਾਨੂੰ ਇੱਧਰ ਡੱਬਿਆਂ ਰੱਤਿਆਂ ਵਾਲੇ ਖੁੱਡੇ ਦਾ ਬਾਈ। ਇਹਦੇ ਵਿੱਚ ਨੇ ਆਪਣੇ ਰੱਤੇ ਡੱਬੇ ਤੇ ਬੱਚੇ ਜਿਹੜੇ ਇੱਧਰ ਵੀ ਪਲ ਰਹੇ ਨੇ। ਦੋ ਬੱਚੇ ਇਹ ਪਲਦੇ ਪਏ ਨੇ। ਇਹ ਹੈਗੇ ਆ ਬਈ ਜਿਹੜਾ ਯਾਦ ਮਿਠੜੀ ਵਾਲਾ ਕਬੂਤਰ ਉਹਦੇ ਆਹ ਕਬੂਤਰ ਆ, ਆਹ ਫਿਰਦਾ ਬਾਈ। ਤੇ ਕਬੂਤਰੀ ਇਹਨਾਂ ਲੱਗੀ ਆ ਬਾਈ ਸਰਨੀ ਚਾਚੇ ਚਕੇਰੀਆਂ ਵਾਲੀ, ਉਹ ਪਿੱਛੇ ਬੈਠੀ ਆ ਚਿੱਟੀਆਂ ਅੱਖਾਂ ਦੀ, ਮੂੰਹ ਉਹਦਾ ਲਿਬੜਿਆ ਹੋਇਆ। ਤੇ ਆਹ ਡੱਬਿਆਂ ਦਾ ਕਰੋ ਸ਼ੌਂਕ। ਤੇ ਆਹ ਉੱਪਰ ਬੈਠੇ ਨੇ ਰੱਤੇ। ਇਹ ਜਿਹੜਾ ਪਹਿਲੇ ਨੰਬਰ ਤੇ ਡੱਬਾ ਬੈਠਾ ਨਿਹਾਲ ਸਿੰਘ ਵਾਲੀ ਦਾ ਪੱਠਾ ਆ, ਕਬੂਤਰੀ ਆਂਡਿਆਂ ਤੇ ਬੈਠੀ ਹੋਈ, ਤੇ ਨਾਲ ਇਹਦਾ ਪਿਓ ਬੈਠਾ ਹੋਇਆ ਰੱਤਾ, ਉਰਲੇ ਡੱਬੇ ਦਾ ਪਰਲਾ ਲਾਲ ਰੱਤਾ ਪਿਓ ਆ ਬਾਈ। ਤੇ ਆਹ ਲਓ ਬਾਈ, ਆਹ ਕਰੋ, ਆਹ ਤਿੰਨ ਚਾਰ ਬੈਠੇ ਨੇ ਫੌਜੀ ਧਮੋਟ ਵਾਲੇ ਇਕੱਠੇ ਲਾਈਨ ਦੇ ਵਿੱਚ। ਆਓ, ਆਓ, ਆਓ। ਲੈ ਵੀ ਆਂਡੇ ਰੱਖ ਲਏ ਫੇਰ ਕਬੂਤਰੀਆਂ ਨੇ, ਹੁਣੇ ਹੀ ਅੰਡਾ ਦਿੱਤਾ ਇਹਨੇ। ਆਹ ਦੇਖੋ, ਅਜੇ ਤੱਕ ਦੇ ਕੇ ਹਟੀ ਆ। ਲੈ। ਇੱਧਰ ਉੱਪਰ ਵੀ ਬੈਠੇ ਨੇ ਬਾਈ, ਰੱਤੇ ਡੱਬੇ। ਇਹਦੇ ਵਿੱਚ ਜ਼ਿਆਦਾ ਅਸੀਂ ਇਹੀ ਰੱਖੇ ਹੋਏ ਆ। ਆਹ ਨਵਾਂ ਬੱਚਾ, ਨਵੀਂ ਪੱਠੀ ਤਿਆਰ ਹੋਈ ਆ, ਇਹ ਆਪਾਂ ਰੋਕ ਲਈ ਆ। ਇਹ ਆਪਣੇ ਲਾਲ ਚੀਨਿਆਂ ਨੇ ਕੱਢੀ ਹੋਈ ਆ ਬਾਈ। ਇਹਦੇ ਮਾਂ ਪਿਓ ਲਾਲ ਚੀਨੇ ਆ, ਹਰਪ੍ਰੀਤ ਬਾਈ ਲੱਲਿਆਂ ਵਾਲੇ ਦੇ ਘਰੋਂ ਆ। ਤੇ ਪਿੱਛੋਂ ਜਿਹੜਾ ਮੇਰੇ ਖਿਆਲ ਦੇ ਨਾਲ ਬਾਈ ਹੁਣੀ ਅੱਗੇ ਉਸਤਾਦ ਹੋਣਾਂ ਤੋਂ ਜੋੜਾ ਲੈ ਕੇ ਆਏ ਹੋਏ ਆ। ਤੇ ਜਿਹੜੇ ਉੱਧਰ ਤੁਹਾਨੂੰ ਡੱਬੇ ਦਿਖਾਏ ਸੀ ਪਹਿਲਾਂ ਛੋਟੇ ਬੱਚੇ, ਉਹ ਆਹ ਡੱਬੇ ਦੇ ਆ। ਆਹ ਡੱਬਾ ਉੱਪਰ ਬੈਠਾ, ਇਹਦੀ ਕਬੂਤਰੀ ਨੇ ਸ਼ਾਇਦ ਫੇਰ ਆਂਡੇ ਰੱਖੇ ਹੋਏ ਆ ਤੇ ਬੱਚੇ ਜਿਹੜੇ ਅਸੀਂ ਚੁੱਕ ਕੇ ਉੱਧਰ ਕਰ ਲਏ। ਤੇ ਹੁਣ ਜਿਹੜੇ ਬੱਚੇ ਵਧੀਆ ਪਲੀ ਜਾ ਰਹੇ ਨੇ, ਜਿੰਨੇ ਵੀ ਹੈਗੇ ਨੇ, ਹੋਰ ਤੁਹਾਨੂੰ ਸ਼ੌਂਕ ਕਰਾ ਦਿੰਦੇ ਆ ਇਹਨਾਂ ਦਾ। ਬਾਹਰ ਨਾ ਆਇਓ ਭਾਈ। ਇੱਕ ਆਹ ਬੱਚਾ ਪਲਦਾ ਪਿਆ ਹੈ ਬਾਈ, ਇਹ ਸਾਡੀ ਵੱਡੀ ਟੀਰੀ ਦਾ, ਚਿੱਟੀ ਦਾ। ਤੇ ਦੋ ਬੱਚੇ ਆਹ ਪਲਦੇ ਪਏ ਨੇ ਇਹਦੇ ਪਿੱਛੇ। ਤੇ ਦੋ ਬੱਚੇ ਡੱਬੇ ਆਹ ਕੱਢਿਆ ਨੀਲੀ ਨੇ, ਰੋਕੀ ਬਾਈ ਦੀ ਬੋਪਾਰਾਏ ਵਾਲੀ। ਆਹ ਨੀਲੀ ਆ ਨਾ ਪੱਠੀ ਸਾਹਮਣੇ ਬੈਠੀ ਬਾਈ, ਇਹ ਕਬੂਤਰੀ ਆ ਤੇ ਨਾਲ ਇਹਦੇ ਖੱਟੀਆਂ ਦਾ ਕਬੂਤਰ ਆ ਟੀਰਾ। ਤੇ ਦੋ ਬੱਚੇ ਆਹ ਵੀ ਕੱਢ ਦਿੱਤੇ ਆ, ਵਿੱਚ ਬੈਠੇ ਨੇ, ਕਾਫੀ ਵੱਡੇ ਵੱਡੇ ਹੋ ਗਏ ਆ। ਬਾਕੀ ਸ਼ੌਂਕ ਮਿੱਤਰੋ ਕਿੱਦਾਂ ਦਾ ਲੱਗਦਾ, ਦੱਸਿਓ ਜ਼ਰੂਰ।
ਤੇ ਆਪਣੇ ਕੋਲ ਟੈਡੀ ਬੱਚੇ ਵੀ ਦੋ ਕੱਢੇ ਹੋਏ ਆ, ਇੱਕ ਆਹ ਸਾਹਮਣੇ ਬੈਠਾ ਆ ਬਈ, ਤੇ ਇੱਕ ਇਹਦਾ ਭਰਾ ਕਿੱਧਰ ਗਿਆ? ਆਹ ਨਹੀਂ, ਆਹ ਨਹੀਂ ਆ, ਇੱਕ ਉਹ ਉੱਪਰ ਬੈਠਾ ਆ ਬਈ। ਆਹ ਦੇਖੋ, ਇਹ ਦੋ ਟੈਡੀ ਪੱਠੇ ਆ। ਇਹ ਟੈਡੀ ਪੱਠੇ ਜੇ ਕਿਸੇ ਨੇ ਲੈਣੇ ਹੋਣ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਏ, ਦੋ ਟੈਡੀ ਪੱਠੇ ਆਪਾਂ ਦੇ ਦਿਆਂਗੇ। ਕੱਦ ਕਾਠ ਵਜੂਦ ਸਭ ਕੁਝ ਵਧੀਆ ਇਹਨਾਂ ਦਾ। ਤੇ ਆਹ ਆ ਬਈ ਸਾਡੀ ਨਿਹਾਲ ਸਿੰਘ ਵਾਲੀ ਡੱਬੀ, ਅੰਡਿਆਂ ਤੇ ਬੈਠੀ ਹੋਈ ਆ। ਵਧੀਆ ਬੱਚੇ, ਵਧੀਆ ਖਾਨਦਾਨ ਬਣਾ ਗਈ ਆਪਣਾ। ਤੇ ਹੁਣ ਇਹਦਾ ਐਰਕਾ ਆਪਾਂ ਕਬੂਤਰ ਬਦਲਣਾ, ਕਬੂਤਰ ਬਦਲ ਕੇ ਲਾਉਣਾ ਇਹਦੇ ਨਾਲ। ਫੇਰ ਦੇਖਦੇ ਆਂ ਕੀ ਰਿਜ਼ਲਟ ਆਉਂਦਾ ਇਹਦਾ। ਆਹ ਨੀਲੀ ਦਾ ਕਬੂਤਰ ਆ, ਟੀਰਾ ਖੱਟੀਆਂ ਦਾ। ਇਹਦੇ ਆ ਲਾਲ ਡੱਬੇ ਬੱਚੇ ਕੱਢ ਦਿੱਤੇ ਬਾਈ ਇਹਨਾਂ ਨੇ। ਆਹ ਜਿਹੜੇ ਇੱਕ ਬੱਚਾ ਇਹਦੇ 'ਚ ਵੀ ਆ, ਆਹ ਪਲਦਾ ਪਿਆ ਆ। ਇਹਨੂੰ ਦਾਣਾ ਘੱਟ ਦਿੰਦੇ ਮੇਰੇ ਖਿਆਲ ਨਾਲ, ਛੋਟਾ ਹੀ ਰਹਿ ਗਿਆ, ਇਹਨੂੰ ਦਿੰਨੇ ਆ ਅੱਜ ਆਪਾਂ ਦਾਣਾ ਹੱਥੀਂ। ਤੇ ਇੱਧਰ ਦੇਖੋ, ਡੱਬੇ ਉੱਪਰ ਵੀ ਬੈਠੇ ਨੇ ਬਈ। ਇਹ ਦੇਖੋ, ਅੰਦਰ ਥੋੜ੍ਹਾ ਹਨੇਰਾ ਆ। ਤੇ ਬਾਕੀ ਕਰੋ ਸ਼ੌਂਕ ਮੇਰੇ ਵੀਰ, ਤੇ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ। ਇੱਕ ਆਹ ਡੱਬੀ ਆ, ਵੱਡੀ ਡੱਬੀ ਟੀਰੀ, ਇਹਨੇ ਆਂਡੇ ਰੱਖੇ, ਇਹਨੇ ਆਂਡੇ ਐਤਕਾਂ ਖਰਾਬ ਕੀਤੇ, ਹੋਰ ਨਹੀਂ ਸੀ ਕਿਸੇ ਦੇ ਹੋਏ। ਬਾਕੀ ਸਾਰਿਆਂ ਦੇ ਲਗਭਗ ਸਹੀ ਆ। ਇੱਕ ਨੇ ਆਂਡਾ ਆ ਵੀ ਦਿੱਤਾ ਇੱਥੇ ਵੀ। ਇਹ ਕਿਹੜੇ ਜੋੜੇ ਨੇ ਦੇ ਦਿੱਤਾ ਇੱਥੇ ਆਂਡਾ? ਮੈਨੂੰ ਲੱਗਦਾ ਟੀਰੀ ਨੇ, ਟੀਰੀ ਤੇ ਉੱਧਰ ਆ। ਆਹ ਕਿਹੜੀ ਕਬੂਤਰੀ ਆ? ਚਿੱਟੀਆਂ ਦੀ, ਪੈਰ ਦੇ ਵਿੱਚ ਛੱਲਾ ਪਾਇਆ ਹੋਇਆ ਇਹਦੇ। ਚਿੱਟੀਆਂ ਦੀ ਕਬੂਤਰੀ ਆ। ਲੱਗਣ ਡਿਆ ਯਾਰ, ਕਿਹੜੀ ਕਬੂਤਰੀ ਆ ਇਹ? ਚਲੋ, ਆਹ ਕਬੂਤਰ ਆ ਇਹਦੇ ਨਾਲ ਲੱਗਾ ਹੋਇਆ। ਠੀਕ ਆ। ਆਹ ਕਬੂਤਰ ਆ ਬਈ ਆਪਣਾ ਖੋਖਰਾਂ ਵਾਲਾ। ਇਹ ਤੀਜਾ ਨੰਬਰ ਬਣਾ ਕੇ ਤੁਰ ਗਿਆ ਹੈਗਾ ਸੀ ਤੇ ਚਾਚੇ ਘੁੱਗ ਬਰਸੋਲੇ ਨੇ ਦੁਬਾਰਾ ਸਾਨੂੰ 2 ਸਾਲ ਬਾਅਦ ਵਾਪਸ ਕਰਿਆ ਸੀ ਬਈ। ਬਹੁਤ ਜ਼ਿਆਦਾ ਉੱਡਿਆ ਹੈਗਾ ਸੀ ਇਹ ਕਬੂਤਰ, ਦੇਖੋ ਚਿੱਟੀਆਂ ਅੱਖਾਂ ਦਾ। ਤੀਜਾ ਨੰਬਰ ਬਣਾਇਆ ਸੀ ਇਸ ਨੇ। ਕਰੋ ਸ਼ੌਂਕ ਹੈ ਕਬੂਤਰ ਦਾ।
ਚਲੋ ਵੀ ਮਿੱਤਰੋ, ਅਗਲਾ ਵੀ ਸ਼ੌਂਕ ਕਰਾਉਂਦੇ ਆ ਤੁਹਾਨੂੰ ਹੋਰ ਖੁੱਡੇ ਦਾ ਵੀ। ਆ ਜਾਓ ਬਈ ਇੱਧਰ। ਆਹ ਨੇ ਸ਼ਾਹ ਅੱਖੀ ਬਰੀਡ ਵਾਲੇ, ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਣਾ ਜ਼ਰੂਰ। ਆ ਬਈ ਆਪਾਂ ਜਰਾਬਾਂ ਟੰਗੀਆਂ ਹੋਈਆਂ, ਮੋਜੇ ਇਹਦੇ ਚ ਪਾ ਕੇ ਨਾ ਕੱਪੜੇ, ਤੇ ਇਹਦੇ ਉੱਪਰ ਆਪਾਂ ਡੀਜ਼ਲ ਡੋਲ੍ਹੀ ਦਾ ਡੇਲੀ, ਇੱਕ ਦੋ ਦਿਨ ਬਾਅਦ ਵੀ ਡੋਲ੍ਹ ਸਕਦੇ ਹੋ। ਇਹਦੇ ਨਾਲ ਕੀ ਹੁੰਦਾ ਆ, ਕਬੂਤਰਾਂ ਦੇ ਜਿਹੜੇ ਹੈਗੇ ਆ ਮੱਛਰ ਨਹੀਂ ਲੜਦਾ, ਬੱਚੇ ਜਿਹੜੇ ਆ ਪੂਰੇ ਤੰਦਰੁਸਤ ਰਹਿੰਦੇ ਆ ਬਈ ਮਿੱਤਰੋ। ਠੀਕ ਆ ਜੀ। ਇਹਨਾਂ ਦੇ ਬੱਚੇ ਬਹੁਤ ਘੱਟ ਬਣੇ ਬਾਈ, ਇਹ ਖੁੱਡੇ 'ਚ ਨਹੀਂ ਬਣਦੇ ਬੱਚੇ, ਪਤਾ ਨਹੀਂ ਕਿਆ ਦਿੱਕਤ ਆ। ਬਾਕੀ ਖੁੱਡਿਆਂ ਦੇ ਵਿੱਚ ਜਿਹੜੇ ਉਹ ਵਧੀਆ ਬਣੀ ਜਾ ਰਹੇ ਆ। ਬਾਕੀ ਤੁਹਾਨੂੰ ਕਰਾਉਂਦੇ ਸ਼ੌਂਕ ਆਪਾਂ ਬਾਈ ਕਬੂਤਰਾਂ ਦਾ। ਆ ਲਓ ਬਾਈ, ਇੱਧਰ ਆ ਜਾਓ। ਇਹ ਵੱਡੇ ਜੋੜੇ ਇਹਦੇ ਵਿੱਚ ਸਾਰੇ ਹੀ। ਇਹਦੇ ਵਿੱਚ ਇੱਕ ਜੋੜਾ ਹੀ ਆ ਸਿਰਫ ਲਾਲ ਰੱਤਿਆਂ ਦਾ ਤੇ ਨੀਲਿਆਂ ਦਾ, ਬਾਕੀ ਸਾਰੇ ਜਿਹੜੇ ਹੈਗੇ ਆ। ਬਾਈ ਕਈ ਬੰਦੇ ਨਾ ਕਮੈਂਟ ਕਰਦੇ ਹੁੰਦੇ ਸਫਾਈ ਵੱਲੋਂ, ਬਈ ਇਹ ਸਫਾਈ ਹੈ, ਰੇਤਾ ਆ ਸੁੱਕਾ ਇਹਦੇ ਵਿੱਚ ਮਿਲਿਆ ਹੋਇਆ, ਠੀਕ ਹੈ। ਇਹਦੇ ਵਿੱਚ ਤੇ ਜਿਹੜੀਆਂ ਬਿੱਠਾਂ ਕਰਦੇ ਆ ਨਾ, ਹਫ਼ਤੇ ਬਾਅਦ ਇਹਨੂੰ ਆਪਾਂ ਛਾਣ ਲਈਦਾ, ਦੇਖੋ। ਤੇ ਛਾਣਨ ਤੋਂ ਬਾਅਦ ਜਿਹੜਾ ਇਹਨੂੰ ਦੁਬਾਰਾ ਆਪਾਂ ਖਿਲਾਰ ਦਈਦਾ, ਬਿੱਠਾਂ ਜਿਹੜੀਆਂ ਸਿੱਟ ਦਈਦੀਆਂ। ਦੇਖੋ ਰੇਤਾ ਆ, ਦੇਖਣ ਨੂੰ ਲੱਗਦਾ ਵੀ ਇਹ ਗੰਦਗੀ ਆ, ਇਹਦੇ ਨਾਲ ਇਹਨਾਂ ਦੇ ਪੈਰ ਜਿਹੜੇ ਲਿਬੜਦੇ ਨਹੀਂਗੇ ਤੇ ਵਧੀਆ ਇਹਦਾ ਰਿਜ਼ਲਟ ਆ। ਇਹਦੇ ਵਿੱਚ ਚੂਨਾ ਵੀ ਜਿਹੜਾ ਮਿਲਾਇਆ ਹੋਇਆ ਆ, ਠੀਕ ਹੈ ਜੀ। ਇੱਕ ਇਹਦੇ ਵਿੱਚ ਕੋਕਾ ਕੋਲਾ ਜੋੜੀ ਆ ਵਿੱਚ ਸਾਹਮਣੇ ਬੈਠੀ ਹੋਈ, ਤੁਹਾਨੂੰ ਜ਼ੂਮ ਕਰਕੇ ਦਿਖਾਨੇ ਆ ਬਾਈ। ਉਹ ਕਬੂਤਰੀ ਅੰਡਿਆਂ ਤੇ ਬੈਠੀ ਹੋਈ ਆ ਬਾਈ, ਤੇ ਕਬੂਤਰ ਉਹਦਾ ਇੱਧਰ ਬੈਠਾ ਹੋਇਆ। ਇਹਦਾ ਕਲਰ ਹੀ ਵੱਖਰਾ ਕਬੂਤਰ ਦਾ। ਆਹ ਕਬੂਤਰੀ ਆ ਨੀਲੀ ਜਿਹੜੀ ਅੰਡਾ ਨਹੀਂ ਦਿੰਦੀ, ਇਹਦਾ ਪਿੱਠ ਇੱਦਾਂ ਸੁੱਜੀ, ਰਸੌਲੀ ਆ ਲੱਗਦਾ ਇਹਦੇ ਬਣ ਗਈ ਦੀ। ਇਹਦਾ ਹੱਲ ਕਰਨ ਦਾ ਟਾਈਮ ਨਹੀਂ ਲੱਗਦਾ। ਤੇ ਆਹ ਆ ਕੋਕਾ ਕੋਲਾ ਜੋੜਾ, ਕਬੂਤਰੀ ਕੋਕਾ ਕੋਲਾ ਤੇ ਰੱਤਾ ਟੈਂਕੀ ਵਾਲਾ, ਟੈਂਕੀ ਵਾਲੇ ਦਾ ਪੱਠਾ।
ਬਾਕੀ ਮਿੱਤਰੋ, ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ ਜੀ। ਠੀਕ ਹੈ ਜੀ। ਹਨੇਰਾ ਹੋ ਗਿਆ ਥੋੜ੍ਹਾ, ਕਲੈਰਟੀ 'ਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹਨੇਰੇ ਹੋਣ ਦੇ ਨਾਲ। ਮੈਂ ਕਿਹਾ ਭਰਾਵਾਂ ਨੂੰ ਕਰਾ ਦਿੰਦੇ ਆ ਸ਼ੌਂਕ। ਇੱਧਰ ਆਹ ਕਬੂਤਰੀ ਆ ਇੱਕ ਬਾਈ ਡੀਸੀ ਲੋਹੇ ਖੇੜੇ ਵਾਲੀ, ਇਹ ਅੰਡੇ ਨਹੀਂ ਸੀ ਰੱਖਣ ਦੀ, ਇਹਦੇ ਥੱਲੇ ਮੈਂ ਫਿਰ ਅੰਡੇ ਹੋਰ ਰੱਖ ਤੇ ਪਾੜਾ ਮਲ ਕੇ ਬੈਠੀ ਰਹਿੰਦੀ ਸੀ। ਮੈਂ ਕਿਹਾ ਚਲੋ ਬੱਚੇ ਕੱਢੇਗੀ ਇਹ ਵੀ। ਬੱਚੇ ਪਾਲਦੇ ਵਧੀਆ ਤਰੀਕੇ ਨਾਲ ਨੇ ਇਹ ਜਾਨਵਰ। ਬਾਕੀ ਵੀਰੇ ਮਿੱਟੀ ਦਾ ਵੀ ਤੁਹਾਨੂੰ ਦੱਸ ਦਈਏ, ਤੇ ਮਿੱਟੀ ਦੇ ਅੱਜ ਬੋਰੇ ਲੈ ਆਂਦੇ ਆਪਾਂ, ਠੀਕ ਆ ਜੀ। ਛਤਰੀਆਂ ਇਹਦੇ ਅੰਦਰ ਲਾਈਆਂ ਹੋਈਆਂ ਆ ਆਪਾਂ ਖੁੱਡੇ ਦੇ ਬੱਚੇ ਗਜਾਉਣ ਵਾਸਤੇ। ਹੁਣ ਤੁਹਾਨੂੰ ਤਰੀਕਾ ਫੇਰ ਦੱਸ ਦਈਏ। ਇਹ ਉੱਪਰੋਂ ਅਸੀਂ ਕੱਟ ਲਿਆ ਨੈੱਟ ਤੇ ਇਹਦੇ ਬਰਾਬਰ ਥੱਲੇ ਛਤਰੀ ਲਾਈ ਹੋਈ ਆ। ਬੱਚੇ ਇਹਦੇ ਤੇ ਬਹਾ ਕੇ ਛਤਰੀ ਨਾ ਲਿਫਟ ਵਾਂਗੂ ਤਾਂਹ ਕਰ ਦਈ ਦੀ ਆ ਤੇ ਇਹਦੇ ਤੋਂ ਬਾਹਰ ਕੱਢ ਦਈ ਦੀ ਆ ਜਾਲ ਤੋਂ। ਉਹ ਦੇਖੋ, ਉਹ ਬਾਹਰ ਨਿਕਲ ਆਇਆ ਇੱਕ, ਤੇ ਬਾਹਰ ਕੱਢ ਦਈ ਦੀ ਆ। ਉਸ ਤੋਂ ਬਾਅਦ ਜਿਹੜਾ ਹੈਗਾ ਆ ਕਬੂਤਰ ਇਹਦੇ ਤੋਂ ਛਤਰੀ ਤੋਂ ਉੱਡ ਜਾਂਦੇ ਆ ਤੇ ਬਾਹਰ ਵੀ ਛਤਰੀਆਂ ਲਾਈਆਂ ਹੋਈਆਂ, ਉਹ ਦੇਖੋ ਉੱਡ ਕੇ ਉੱਤੇ ਚਲੇ ਜਾਂਦੇ ਆ। ਉੱਡਣ ਤੋਂ ਬਾਅਦ ਅਸੀਂ ਕੀ ਕਰੀਦਾ, ਇਹ ਛਤਰੀ ਉੱਚੀ ਕਰ ਦਈਦੀ ਆ ਤੇ ਉਹਨਾਂ ਨੂੰ ਆਪਾਂ ਡਾਊਨ ਕਰ ਦਈਦਾ। ਉਹ ਸਾਰੇ ਇੱਥੇ ਬਹਿ ਜਾਂਦੇ ਆ, ਫੇਰ ਲਿਫਟ ਥੱਲੇ ਲਿਆਈ ਦੀ ਆ ਤੇ ਜਾਲੇ ਦੇ ਅੰਦਰ ਕਰ ਲਈਦੀ ਆ। ਇਵੇਂ ਆਪਾਂ ਦੋ ਬਣਾਏ ਹੋਏ ਆ, ਇੱਕ ਉਹ ਕਟਿੰਗ ਕਰੀ ਆ ਬਾਈ ਤੇ ਇੱਕ ਆਹ ਕਟਿੰਗ ਕਰੀ ਆ। ਇੱਥੋਂ ਕਬੂਤਰਾਂ ਨੂੰ ਅੰਦਰ ਬਾਹਰ ਕਰਨਾ ਜਿਹੜਾ ਬਹੁਤ ਜ਼ਿਆਦਾ ਸੌਖਾ ਹੋ ਗਿਆ। ਆਹ ਬਾਹਰ ਨਿਕਲ ਗਿਆ। ਤੇ ਆਪਾਂ ਕੀ ਕਰੀਦਾ, ਦੇਖੋ ਇੱਕ ਹੋਰ ਖਾਸੀਅਤ ਦੱਸੀਏ ਬਾਈ, ਇਹ ਜਿਹੜੇ ਬੱਚੇ ਆ ਸਾਡੇ ਡੋਲੀ ਦੇ ਵਿੱਚ ਹੀ ਜਾਂਦੇ ਆ। ਇਹ ਦੇਖੋ, ਆਹ ਆਪਾਂ ਟਰੇਆਂ ਨੂੰ ਬਾਹਰ ਕੱਢ ਦਈਦਾ ਤੇ ਇਹ ਟਰੇਆਂ ਦੇ ਵਿੱਚ ਜਿਵੇਂ ਬਿੱਠਾਂ ਕੀਤੀਆਂ ਹੋਈਆਂ, ਇਹਨਾਂ ਨੂੰ ਆਪਾਂ ਸੁੱਟ ਦਾਂਗੇ ਦਾਣੇ ਨੂੰ, ਤੇ ਇਹਦੇ ਉੱਤੇ ਆ ਕੇ ਨਾ ਬੈਠ ਕੇ ਇਹਦੇ ਵਿੱਚ ਤੇ ਇੱਥੋਂ ਫਿਰ ਡਾਇਰੈਕਟ ਅੰਦਰ ਐਂਟਰੀ ਕਰ ਲੈਂਦੇ ਆ। ਇਹ ਬੱਚਾ ਤੁਹਾਨੂੰ ਦਿਖਾਉਂਦੇ ਆ, ਇਹਨੇ ਇੱਥੇ ਬਹਿ ਕੇ ਫਿਰ ਅੰਦਰ ਜਾਣਾ ਤੁਹਾਡੇ ਸਾਹਮਣੇ ਹੁਣੇ। ਆ ਜਾ ਓਏ, ਆ ਜਾ, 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 ਆ ਜਾ। ਇਹ ਦੇਖੋ ਬਈ, ਇਹਨੇ ਅੰਦਰ ਜਾਣਾ, ਆਪਣੇ ਖਾਨੇ 'ਚ ਹੀ ਜਾਣਾ, ਹੋਰ ਕਿਸੇ ਖਾਨੇ 'ਚ ਵੀ ਨਹੀਂ ਜਾਣਾ ਇਹਨੇ। ਥੱਲੇ ਆ ਕੇ ਟਰੇਆਂ ਤੇ ਬੈਠੂਗਾ ਪਹਿਲਾਂ, ਫਿਰ ਟਰੇਆਂ ਤੋਂ ਅੰਦਰ ਐਂਟਰੀ ਕਰੂਗਾ। ਆ ਜਾ ਓਏ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆਹ ਦੇਖੋ ਬਾਈ, ਆ ਗਿਆ ਥੱਲੇ। ਜਾਣਾ ਇਹਨਾਂ ਨੇ ਆਪਣੇ ਖਾਨੇ 'ਚ ਹੀ ਆ, ਕਿਤੇ ਨਹੀਂ ਇਹਨਾਂ ਨੇ ਜਾਣਾ। ਹੁਣ ਇਹਨਾਂ ਦੀ ਆਪਾਂ ਟਰੇਆਂ ਦਾਣਾ ਪਾਣੀ ਕਰਿਆ ਹੈਗਾ ਸੀ, ਬਾਹਰ ਕੱਢ ਦਿਆਂਗੇ ਬਾਈ, ਕਿਉਂਕਿ ਜੇਕਰ ਵਿੱਚ ਰਹਿੰਦੀ ਆ ਫਿਰ ਇਹ ਬਿੱਠਾਂ ਮਾਰਦੇ ਆ।
ਹਰ ਚੀਜ਼ ਦੀ ਜਿਹੜੀ ਜਾਣਕਾਰੀ ਆ ਬਈ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਰਹਿੰਦੇ ਆ, ਠੀਕ ਹੈ ਜੀ। ਕੋਸ਼ਿਸ਼ ਰਹਿੰਦੀ ਆ ਭਰਾਵਾਂ ਨੂੰ ਸ਼ੌਂਕ ਕਰਾਉਂਦੇ ਰਹੀਏ, ਠੀਕ ਹੈ ਜੀ। ਤੇ ਇੱਕ ਆਪਣੀ ਲੱਕਿਆਂ ਦੀ ਜੋੜੀ ਆ, ਇਹਦਾ ਵੀ ਤੁਹਾਨੂੰ ਸ਼ੌਂਕ ਕਰਾ ਦਈਏ। ਇਹਨੂੰ ਆਪਾਂ ਵੱਡੇ ਜਾਲ 'ਚ ਹੀ ਛੱਡਿਆ ਹੋਇਆ ਜੀ। ਆਹ ਦੇਖੋ, ਆਹ ਨੇ ਇੱਕੋ ਹੀ ਜੋੜਾ ਹੀ ਆ ਇਹ ਲੱਕਿਆਂ ਦਾ। ਤੇ ਕਿੱਦਾਂ ਦਾ ਲੱਗਦਾ ਬਾਈ ਸ਼ੌਂਕ, ਦੱਸਿਓ ਜ਼ਰੂਰ ਮੇਰੇ ਭਰਾ। ਟਰੇ ਬਾਹਰ ਕੱਢ ਦਈਏ ਇਹਨਾਂ ਦੀ, ਇੱਧਰ ਹੀ ਰਹਿਣ ਦਿੰਦੇ ਸਾਈਡ ਤੇ, ਆਪੇ ਖਾਂਦੇ ਰਹਿੰਦੇ ਆ। ਮਿੱਟੀ ਬਾਈ ਆਪਾਂ ਕੱਲ੍ਹ ਬਣਾਵਾਂਗੇ, ਬੋਰੇ ਲੈ ਆਂਦੇ ਆਪਾਂ ਮਿੱਟੀ ਦੇ, ਤੇ ਕੱਲ੍ਹ ਨੂੰ ਤੁਹਾਨੂੰ ਆਪਾਂ ਕਰਾਉਂਦੇ ਆ ਸ਼ੌਂਕ, ਨਾਲੇ ਦੱਸਦੇ ਆ ਮਿੱਟੀ ਕਿੱਦਾਂ ਬਣਦੀ ਆ। ਤੇ ਦਿਓ ਹੁਣ ਇਜਾਜ਼ਤ ਮੇਰੇ ਵੀਰ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।